ਮੈਡਮ, ਅੱਜ ਇੱਥੇ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ, ਇੱਥੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਔਰ ਪੂਰੀ ਲੀਡਰਸ਼ਿਪ ਵੀ ਹੈ, ਕੀ ਕਹਿਣਾ ਮੈਡਮ?
ਅੱਜ ਸਾਡੀ ਰੈਲੀ ਸੀਗੀ, ਬੜੀ ਵਧੀਆ ਹੋਈ ਹੈ, ਲੋਕਾਂ ਨੇ ਬੜਾ ਹੁੰਗਾਰਾ ਦਿੱਤਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ BJP ਦੀ ਸਰਕਾਰ ਆਊਗੀ।
ਮੈਡਮ, ਜਿਸ ਤਰ੍ਹਾਂ ਇਹ ਲੱਗਦਾ ਵੀ 2027 ਦਾ ਜਿਹੜਾ ਹੈ ਆਗਾਜ਼ ਇੱਥੋਂ ਅੱਜ ਹੋ ਗਿਆ ਹੈ?
ਅਸੀਂ ਤਾਂ ਹਮੇਸ਼ਾ ਰੈਡੀ ਹਾਂ ਔਰ ਅੱਛਾ ਰਿਜ਼ਲਟ ਮਿਲੇਗਾ ਸਾਨੂੰ।
ਜੀ।
ਅੱਜ ਦੀ ਰੈਲੀ ਤੋਂ ਜ਼ਾਹਿਰ ਹੋ ਗਿਆ ਵੀ ਜਿਹੜੇ ਕਿਸਾਨ ਪਹਿਲਾਂ ਹੱਕ 'ਚ ਨਹੀਂ ਸੀ, ਅੱਜ ਹੱਕ 'ਚ ਆ ਚੁੱਕੇ।
ਬਿਲਕੁਲ, ਦੇਖ, ਸਾਰੇ ਕਿਸਾਨ ਆਏ ਹੋਏ ਸੀਗੇ ਸਾਰੇ ਪਿੰਡਾਂ ਤੋਂ ਔਰ ਬੜੀ ਗੌਰ ਨਾਲ ਗੱਲ ਸੁਣੀ ਹੈ ਔਰ ਇਹ ਤੁਹਾਨੂੰ ਆਪਣੇ ਆਪਸ 'ਚ ਹੀ ਦੱਸਦਾ ਹੈ ਕਿ ਕੀ ਗੱਲ ਹੈ।
आप यहाँ पर पहुंचे हैं और विशेष रैली में जो किसान मजदूर फतेह रैली थी, तो क्या कहना सर इस बारे में?
ਪੰਜਾਬ ਦੀ ਅੱਜ ਦੀ ਰੈਲੀ ਹੁੰਕਾਰ ਹੈ ਪੰਜਾਬ ਦੇ ਕਿਸਾਨ ਔਰ ਮਜ਼ਦੂਰਾਂ ਦੀ, ਪੰਜਾਬੀਆਂ ਦੀ, ਕਿ ਹੁਣ ਜਿਹੜੀ ਤਿੱਕੜੀ ਤਿਹਾੜ ਜੇਲ੍ਹ ਰਿਟਰਨ ਤਿੱਕੜੀ ਰੋਜ਼ ਲੁੱਟਣ ਦੀਆਂ ਯੋਜਨਾਵਾਂ ਪੰਜਾਬ ਨੂੰ ਬਣਾ ਰਹੀ ਹੈ, ਇਹ ਪੰਜਾਬ ਨੂੰ ਲੁੱਟਣ ਦੀਆਂ ਯੋਜਨਾਵਾਂ ਕਾਮਯਾਬ ਨਹੀਂ ਹੋਣ ਦੇਗੀ। ਅੱਜ ਦੀ ਫਤਿਹ ਰੈਲੀ 'ਚ ਅਸੀਂ ਆਵਾਹਨ ਕੀਤਾ ਔਰ ਪੂਰੀ ਹਜੂਮ ਨੇ ਪੰਜਾਬ ਵੱਲੋਂ ਹੁੰਕਾਰਾ ਭਰਿਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਰਾਖਿਆਂ ਵੱਲੋਂ ਕੰਮ ਕਰੇਗੀ। ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਵਚਨਬੱਧਤਾ ਨਾਲ ਨਾਲ ਖੜੀ ਹੈ। ਲੇਕਿਨ ਇਹ ਜਿਹੜੇ ਲੋਕ ਅੱਜ ਇੱਥੇ ਪੰਜਾਬ ਦੇ ਅੰਦਰ ਨਿਰਣੇ ਲੈ ਰਹੇ ਨੇ, ਦਫ਼ਤਰਾਂ ਦੇ ਅੰਦਰ ਆਰਡਰ ਜਾਰੀ ਕਰ ਰਹੇ, ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ, ਚੁਣਿਆ ਤੁਹਾਨੂੰ ਹੈ ਲੋਕਾਂ ਨੇ, ਲੇਕਿਨ ਉਹ ਲੋਕ ਆ ਕੇ ਜਿਹੜੇ ਤਿਹਾੜ ਜੇਲ੍ਹ ਤੋਂ ਆ ਕੇ ਪੰਜਾਬ ਦੇ ਦਫ਼ਤਰਾਂ 'ਚ ਬਹਿ ਗਏ ਨੇ, ਅਫਸਰਾਂ ਕੋਲ ਬਹਿ ਗਏ ਨੇ ਔਰ ਪੰਜਾਬ ਨੂੰ ਚਲਾ ਰਹੇ ਹੈ, ਪੰਜਾਬ ਇਹਨੂੰ ਬਰਦਾਸ਼ਤ ਨਹੀਂ ਕਰੇਗਾ। ਜਿਸ ਵਿਅਕਤੀ ਨੂੰ ਨਿਆਇਆਲੇ ਕਹਿ ਰਿਹਾ ਕਿ prima facie Arvind Kejriwal as a Chief Minister is a corrupt, Arvind Kejriwal as a President he is a corrupt, ਔਰ ਕਹਿ ਰਿਹਾ ਕਿ ਤੁਸੀਂ ਮੁੱਖ ਮੰਤਰੀ ਦਫ਼ਤਰ ਨਹੀਂ ਜਾਣਾ ਦਿੱਲੀ ਦੇ, ਲੇਕਿਨ ਉਹ ਬੰਦਾ ਪੰਜਾਬ ਦੇ ਅੰਦਰ ਅਫਸਰਾਂ ਦੀ ਮੀਟਿੰਗ ਕਰ ਰਿਹਾ। ਉਹ ਬੰਦਾ ਜਿਹੜਾ ਤਿਹਾੜ ਜੇਲ੍ਹ ਚੋਂ ਧੋਖਾਧੜੀ ਜਾਲਸਾਜ਼ੀ ਦੀ ਜ਼ਮਾਨਤ ਤੇ ਹੈ, ਉਹ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਘੋਸ਼ਣਾ ਕਰਦਾ ਔਰ ਮੁੱਖ ਮੰਤਰੀ ਥੱਲੇ ਤਾਲੀਆਂ ਮਾਰਦਾ। ਉਹ ਕਹਿੰਦੇ ਅਸੀਂ ਪੰਜਾਬ 'ਚ ਸਾਮ, ਦਾਮ, ਦੰਡ, ਭੇਦ, ਲੁੱਟ ਖਸੁੱਟ, ਇਸ ਤਰ੍ਹਾਂ ਦਾ ਭਾਸ਼ਣ ਜਿਸ ਤਰ੍ਹਾਂ ਗੱਬਰ ਸਿੰਘ ਭਾਸ਼ਣ ਕਰ ਰਿਹਾ। ਇਹ ਜਿਹੜੇ ਦਿੱਲੀਓਂ ਆਏ ਗੱਬਰ ਸਿੰਘ ਨੇ, ਉਹ ਪੰਜਾਬ ਨੂੰ ਡਰਾ ਰਹੇ ਨੇ, ਲੇਕਿਨ ਉਸ ਤੋਂ ਵੱਡੀ ਗੱਲ ਹੈ ਕਿ ਉਹਨਾਂ ਗੱਬਰ ਸਿੰਘਾਂ ਨੂੰ ਸੁਣ ਕੌਣ ਰਿਹਾ ਹੈ? ਪੰਜਾਬ ਦੇ ਮੰਤਰੀ ਉਸ ਗੱਬਰ ਸਿੰਘ ਦੇ ਭਾਸ਼ਣ ਤੇ ਤਾਲੀਆਂ ਮਾਰ ਰਹੇ। ਅਸੀਂ ਚੁਣਾਵ ਆਯੋਗ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਬਾਹਰੋਂ ਇਹ ਗੱਬਰ ਸਿੰਘ, ਅਲੀ ਬਾਬਾ 40 ਚੋਰ ਆ ਕੇ ਬਹਿ ਗਏ ਪੰਜਾਬ ਨੂੰ ਲੁੱਟਣ ਵਾਸਤੇ, ਇਹਨਾਂ ਤੋਂ ਪੰਜਾਬ ਬਚਾਓ ਔਰ ਇਹਨਾਂ ਤੇ ਕਠੋਰ ਕਾਰਵਾਈ ਕੀਤੀ।
ਸਰ, ਇਹ ਜਿਹੜਾ ਹੁਣ ਜਿਹੜਾ 2027 ਵਾਲਾ ਹੈ, ਜਿਸ ਤਰ੍ਹਾਂ ਦਿੱਲੀ ਜਿੱਤ ਲਈ ਤੇ ਉਸ ਤੋਂ ਬਾਅਦ ਲੱਗਦਾ ਕਿ 2027 ਚ ਵੀ ਇਹਨਾਂ ਨੂੰ ਪੰਜਾਬ ਚੋਂ ਵੀ ਆਊਟ ਕਰ
ਪੰਜਾਬ ਦੀ ਜਨਤਾ ਮਨ ਬਣਾ ਚੁੱਕੀ।
ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਪੰਚਾਇਤਾਂ ਨੇ ਰੈਜ਼ੋਲੂਸ਼ਨ ਪਾਸ ਕੀਤੇ, ਪਿੰਡਾਂ ਦੇ ਬਾਹਰ ਬੋਰਡ ਲੱਗੇ ਨੇ ਕਿ ਕੋਈ ਆਮ ਆਦਮੀ ਪਾਰਟੀ ਦਾ ਮੰਤਰੀ, ਵਿਧਾਇਕ, ਮੁੱਖ ਮੰਤਰੀ ਪਿੰਡ 'ਚ ਨਾ ਆਵੇ, ਕਿਉਂਕਿ ਇਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਬੁਲਾ ਕੇ ਥਾਣਿਆਂ 'ਚ ਡਰਾਇਆ, ਪਟਵਾਰੀ ਭੇਜ ਕੇ ਭੈ ਦਾ ਵਾਤਾਵਰਣ ਪੈਦਾ ਕੀਤਾ, ਗੈਂਗਸਟਰ ਇਹਨਾਂ ਨੇ ਨਾਲ ਖੜੇ ਕਰ ਲਏ ਨੇ ਤੇ ਜਨਤਾ ਨੇ ਤੇ ਬੋਰਡ ਲਾਤਾ ਕਿ ਵੜੋ ਨਾ ਪਿੰਡਾਂ 'ਚ। ਇਹ ਲੋਕੀ ਕਹਿ ਰਹੇ ਨੇ ਬਾਏ ਬਾਏ ਭਗਵੰਤ ਮਾਨ, ਨਹੀਂ ਚਾਹੀਦਾ ਭਗਵੰਤ ਮਾਨ। ਔਰ ਪੰਜਾਬ ਦੀ ਆਵਾਜ਼ ਹੈ, ਪੰਜਾਬ ਦੀ ਆਵਾਜ਼ ਹੈ, ਨਹੀਂ ਚਾਹੀਦੀ ਆਪਦਾ, ਨਹੀਂ ਚਾਹੀਦੀ ਕਾਪਦਾ, ਪੰਜਾਬ ਮੰਗੇ ਭਾਜਪਾ।
सर, एक क्वेश्चन ये बताइएगा सर, सर।